ਅੱਜ ਪਾਲਕ ਤੇ ਵੜੀਆਂ ਦਾ ਆਪਾਂ ਬਣਾਉਣ ਲੱਗੇ ਸਾਗ। ਤੇ ਹੁਣ ਆਪਾਂ ਪਾਲਕ ਧੋ ਲਈ ਆ, ਧੋ ਕੇ ਲੱਗੇ ਕੱਟਣ। ਤੇ ਪਾਲਕ ਹੁਣ ਆਪਾਂ ਕੱਟ ਲਈ ਆ। ਤੇ ਹੁਣ ਕੜਾਹੀ ਵਿੱਚ ਪਾਣੀ ਗਰਮ ਧਰਤਾ ਆਪਾਂ, ਤੇ ਹੁਣ ਵਿੱਚ ਪਾਲਕ ਪਾ ਦੇਣੀ ਆ। ਤੇ ਪਾਲਕ ਆਪਾਂ ਹੁਣ ਤਿੰਨ ਚਾਰ ਮਿੰਟ ਢੱਕ ਕੇ ਇਹਨੂੰ ਪਕਾ ਲੈਣਾ। ਤੇ ਪਾਲਕ ਆਪਣੀ ਹੁਣ ਪੱਕ ਗਈ ਹੈ, ਤੇ ਹੁਣ ਆਪਾਂ ਇਹਨੂੰ ਛਾਣਨੀ ਵਿੱਚ ਛਾਣ ਛਾਣਾਂਗੇ ਕੱਢ ਕੇ। ਤੇ ਛਾਣ ਕੇ ਹੁਣ ਆਪਾਂ ਫਿਰ ਇਹਨੂੰ ਜੱਗ ਵਿੱਚ ਪਾ ਕੇ ਤੇ ਮਿਕਸੀ 'ਚ ਗ੍ਰਾਈਂਡ ਕਰਾਂਗੇ। ਹੁਣ ਆਪਾਂ ਜੱਗ ਵਿੱਚ ਪਾ ਲਈ ਆ ਤੇ ਹੁਣ ਆਪਾਂ ਗ੍ਰਾਈਂਡ ਕਰਾਂਗੇ। ਤੇ ਪਾਲਕ ਹੁਣ ਆਪਾਂ ਗ੍ਰਾਈਂਡ ਕਰ ਲਈ ਆ। ਤੇ ਹੁਣ ਆਪਾਂ ਵੜੀਆਂ ਵੀ ਆਪਾਂ ਗਰਮ ਪਾਣੀ 'ਚ ਭਿਉਂਤੀਆਂ, ਤੇ ਹੁਣ ਆਪਾਂ ਇਹਨਾਂ ਨੂੰ ਨਿਚੋੜਾਂਗੇ ਤੇ ਚੰਗੀ ਤਰ੍ਹਾਂ ਨਿਚੋੜ ਲੈਣੀਆਂ। ਨਿਚੋੜ ਕੇ ਆਪਾਂ ਤੇ ਹੁਣ ਆਪਾਂ ਇਹਨਾਂ ਨੂੰ ਪਰਾਤ ਵਿੱਚ ਕੱਢ ਕੇ ਤੇ ਹੁਣ ਆਪਾਂ ਇਹਨਾਂ ਤੋਂ ਅਰਾਰੋਟ, ਤੇਲ ਆਪਾਂ ਗਰਮ ਧਰਤਾ ਤੇ ਵਿੱਚ ਵੜੀਆਂ 'ਚ ਅਰਾਰੋਟ ਪਾ ਲਿਆ। ਅਰਾਰੋਟ ਪਾ ਕੇ ਚੰਗੀ ਤਰ੍ਹਾਂ ਮਿਲਾ ਲਿਆ। ਮਿਲਾ ਕੇ ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਤੇ ਵੜੀਆਂ ਆਪਾਂ ਹੁਣ ਫਰਾਈ ਕਰ ਲਈਆਂ। ਫਰਾਈ ਕਰਕੇ ਆਪਾਂ ਤੇ ਹੁਣ ਕਿਸ ਭਾਂਡੇ ਵਿੱਚ ਕੱਢ ਲੈਣੀਆਂ। ਕੱਢ ਕੇ ਤੇ ਹੁਣ ਆਪਾਂ ਤੇਲ ਵਿੱਚ ਪਾ ਲਿਆ ਕੜਾਹੀ 'ਚ, ਤੇ ਹੁਣ ਆਪਾਂ ਜੀਰਾ ਪਾ ਲਿਆ, ਥੋੜ੍ਹੀ ਜਿਹੀ ਹਿੰਗ ਪਾ ਲਈ, ਕੱਟੇ ਪਿਆਜ਼, ਟਮਾਟਰ, ਹਰੀ ਮਿਰਚ ਪਾ ਲਈ ਤੇ ਚੰਗੀ ਤਰ੍ਹਾਂ ਮਿਲਾ ਲੈਣਾ। ਚੰਗੀ ਤਰ੍ਹਾਂ ਮਿਲਾ ਲਿਆ ਤੇ ਮਿਰਚਾਂ ਪਾ ਲਈਆਂ ਲਾਲ, ਤੇ ਨਮਕ ਪਾ ਲਿਆ, ਮਸਾਲਾ ਪਾ ਲਿਆ, ਹਲਦੀ ਪਾ ਲਈ, ਕੁੱਟਿਆ ਹੋਇਆ ਸਾਬਤ ਮਸਾਲਾ ਪਾ ਲਿਆ, ਕਾਲੀ ਮਿਰਚ ਪਾ ਲਈ। ਤੇ ਹੁਣ ਆਪਾਂ ਦੋ ਚਮਚੇ ਦਹੀਂ ਦੇ ਪਾਵਾਂਗੇ। ਦਹੀਂ ਪਾ ਲਈ ਤੇ ਆਪਾਂ ਹੁਣ ਗ੍ਰਾਈਂਡ ਕੀਤਾ ਟਮਾਟਰ ਪਾ ਲਿਆ, ਤੇ ਹੁਣ ਆਪਾਂ ਗ੍ਰਾਈਂਡ ਕੀਤੀ ਪਾਲਕ ਪਾ ਲਈ। ਤੇ ਹੁਣ ਆਪਾਂ ਵਿੱਚ ਵੜੀਆਂ ਪਾਵਾਂਗੇ ਫਰਾਈ ਕੀਤੀਆਂ। ਤੇ ਆਪਣਾ ਵੜੀਆਂ ਦਾ ਤੇ ਪਾਲਕ ਦਾ ਸਾਗ ਹੋ ਗਿਆ ਤਿਆਰ। ਤੁਸੀਂ ਵੀ ਇੱਕ ਵਾਰ ਬਣਾ ਕੇ ਵੇਖੋ, ਬਹੁਤ ਟੇਸਟੀ ਬਣਦਾ। ਟਰਾਈ ਇੱਕ ਜ਼ਰੂਰ ਕਰੋ ਜੀ।